ਮਹੋਦਿਆ ਦੇ ਵਿੱਚ ਉਹ 3 ਤਰੀਕ ਦੀ ਇਥੋਂ ਖੇਡਣ ਲਈ ਗਈ ਸੀ ਪਹਿਲਾਂ ਫੋਜੇ ਆ ਲਗੇ ਬਾਅਦ ਇਧਰ ਹਮਾ ਚਲ ਗਏ ਹਿਮਾਚਲੋਂ ਗੁਜਰਾਤ ਗਏ ਸੀ ਗੁਜਰਾਤ ਵਿੱਚ ਉਹ 5 ਤਰੀਕ ਦੇ ਆ ਗਏ ਆ ਹਾਇ ਤੱਕ ਮੈਂ ਮਨ ਦੀ ਮੇਰੀ ਬੇਟੀ ਘਰ ਨਹੀਂ ਆਏ ਹੈਗੇ ਬੱਚੇ ਰੋਂਦੇ ਪਏ ਕਹਿੰਦੇ ਉਧਰ ਵੀ ਛੁੱਟੀਆਂ ਪੈ ਗਈਆਂ ਵਾ ਸਾਨੂੰ ਆ ਕੇ ਲੈ ਇਹਨੂੰ ਚਾਹੀਦਾ ਹੈ ਪੀਡੀਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ ਉਹਨੂੰ ਭੇਜ ਦਿੰਦਾ ਜੋ ਗੱਡੀ ਇਹਦੇ ਕੋਲ ਵਿਰੇ ਮਿਲ ਹੈਗੀ ਆ ਉਹਨੂੰ ਭੇਜ ਕੇ ਮੰਗਵਾ ਲੈਂਦਾ ਕੋਈ ਡਿਸੀਜਨ ਹੀ ਲੈ ਸਕਿਆ ਕਿਉਂਕਿ ਇਹਦੀ ਵਾਈਫ ਤੇ ਚੱਕਰ ਸੇ ਪੀਟੀ ਮੈਡ ਹੈਗੀ ਆ ਤੇ ਪੀ ਉਹਨੂੰ ਨਾ ਕੁਛ ਹੋ ਜੇ ਰਸਤੇ ਦੇ ਵਿੱਚ ਜੇ ਹੋਰ ਨਾਲੀ ਡਿਊਟੀ ਲਾਉਂਦਾ ਰਿਹਾ ਉੱਥੇ ਬੱਚੇ ਹੈਗੇ ਆ ਪੰਜਾਬ ਦੇ 4 ਹੈਗੇ ਤਿੰਨ ਕੁੜੀਆਂ ਤੇ ਇੱਕ ਮੇਰਾ ਬੇਟਾ ਫੋਨ ਵੀ ਟੀਚਰਸ ਨੂੰ ਜੋ ਵੀ ਆ ਸਕੂਲ ਟੀਚਰਸ ਨੂੰ ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਆ ਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਆ ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ ਪੁੱਛੇ ਸਾਨੂੰ ਬਾਰ ਬਾਰ ਇਹੀ ਕਹਿ ਗਈ ਸਾਡੇ ਕੋਈ ਟੀਚਰ ਭੇਜੋ ਜੇਕਰ ਮम्मा ਤੁਸੀਂ ਵੀ ਆ ਰਹੇ ਹੋ ਤੇ ਨਾ ਸਕੂਲ ਦਾ ਕੋਈ ਟੀਚਰ ਜਰੂਰ ਲਿਆਇਓ ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸੀ। ਮੇਰਾ ਨਾਮ ਨੂਰਾਦਾਵਾ ਮੇਰੇ ਬੇਟੀ ਦਾ ਨਾਂ ਕੀ ਥੀ ਕਾਵਾ ਜੋ 7ਵੀਂ ਕਲਾਸ ਚ ਪੜ੍ਹਦੀ ਆ ਨਮੋਦਿਆ ਦੇ ਵਿੱਚ ਉਹ 3 ਤਰੀਕ ਦੀ ਇਥੋਂ ਖੇਡਣ ਲਈ ਗਈ ਸੀ। ਪਹਿਲਾ ਫੌਜੀ ਆ ਲਗੇ ਬਾਅਦ ਇਧਰ ਹਮਾ ਚਲ ਗਏ ਹਮਾ ਚ ਲੋ ਗੁਜਰਾ ਚ ਗਏ ਹੀ ਗੁਜਰਾਤ ਵਿੱਚ ਇਹ 25 ਤਰੀਕ ਦੇ ਆ ਗਏ ਆ ਤਾਂ ਹੇ ਤੱਕ ਮਤ ਕਿ ਮੇਰੀ ਬੇਟੀ ਘਰ ਨਹੀਂ ਆਏ ਹੈਗੇ ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ ਉਹ ਕਹਿੰਦੇ ਅੱਜ ਆਣਗੇ ਕੱਲ ਆਣਗੇ ਬੱਚੇ ਹੁਣ ਆਪਾਂ ਲਖੋਵਾਲ ਆਏ ਆ ਗੁਰਦੁਆਰੇ ਉਥੋਂ ਵੀ ਸਾਰਾ ਸਟਾਫ 도ੜ ਗਿਆ ਬੱਚੇ ਵੀ ਇਥੇ ਜੈਨਵਿਨ ਮੋਦਿਆ ਜਿੱਥੇ ਕੱਲ ਮੌਬਾਰਿਸ਼ ਨਾ ਬੋਇਆ ਇਸ ਵਕਤ ਕਿੱਥੇ ਹੈਗੇ ਬੱਚੇ ਕੁਛ ਪਤਾ ਉਹ ਹਮਾ ਚਲ ਗਏ ਹਮੇਂ ਪਰ ਹਮੇਂ ਪਰ ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ ਬੱਚਾ ਨਾਲ ਗੱਲਬਾਤ ਹੋਈ ਕੀ ਕਹਿੰਦੇ ਨੇ ਬੱਚੇ ਬ ਸਾਨੂੰ ਆ ਕੇ ਲੈ ਜਾਣਾ ਪ੍ਰਿੰਸੀਪਲ ਦਾ ਕੀ ਕਹਿਣਾ ਪ੍ਰਿੰਸੀਪਲ ਨੂੰ ਕਿਹਾ ਉਹਨੂੰ ਫੋਨ ਕੀਤਾ ਉਹ ਕਹਿੰਦੇ 31 ਤਰੀਕ ਤੋਂ ਬਾਅਦ ਚ ਬੱਚਾ ਲੈਣ ਜਾਣਾ ਸਾਡੇ ਸਟਾਫ ਨੂੰ ਛੁੱਟੀਆਂ ਆ ਜੀ ਜੇਕਰ ਬੱਚਾ ਦੇ ਨਾਲ ਕੋਈ ਨਾ ਹੋਣੀ ਹੋਏ ਜਾਂਦੀ ਤਾਂ ਕੌਣ ਜ਼ਿੰਮੇਵਾਰ ਫਿਰ ਪ੍ਰਿੰਸੀਪਲ ਹੀ ਹੈ ਹੋਰ ਕੌਣ ਹੈ ਇਹਨਾਂ ਨੂੰ ਕਿਹਾ ਕਈ ਵਾਰੀ ਵੀ 25 ਦਿਨ ਨੂੰ ਵੀ ਬੱਚੇ ਆ ਗਏ ਤੇ ਉਦੋਂ ਲੈ ਕੇ ਆਓ ਬੱਚਾ ਨਾ 26 ਨੂੰ ਚੱਲ ਜਾਓ ਅਜੇ ਤੱਕ ਬੱਚੇ ਨਹੀਂ ਆਏ ਹੈਗੇ ਮੈਂ ਨਹੀਂ ਕੁਲਜੀਤ ਸਿੰਘ ਹੈਗਾ ਪਿੰਡ ਜੀਵਨ ਵਾਲਾ ਹਾਂ ਮੇਰਾ ਬੇਟਾ 8ਵੀਂ ਕਲਾਸ ਚ ਪੜਦਾ ਹੈ ਨਵਾਰ ਨੋਧਿਆ ਸਕੂਲ ਦਬੂੜੀ ਤੋਂ ਸਕੂਲੋਂ ਖੇਡਣ ਗਿਆ ਸੀਗਾ ਗੁਜਰਾਤ نیشنل ਅਮਰੀਪੁਰ ਪਹਿਲੇ ਗਏ ਸੀ ਖੇਡਣ ਉੱਥੋਂ ਸਿਲੈਕਸ਼ਨ ਹੋ ਗਏ ਫਿਰ ਗੁਜਰਾਤ ਗਈ ਖੇਡਣ ਉੱਥੋਂ ਵਾਪਸ 25 ਤਰੀਕ ਦੇ ਆ ਗਏ ਹਾਂ ਤੇ ਇਹਨਾਂ ਨੂੰ ਚਾਹੀਦਾ ਉਹ ਤੋਂ ਬਾਰਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਤੇ ਅਸਲ ਵਿੱਚ ਡਿਊਟੀ ਜਿਹੜੀ ਹੀ ਪ੍ਰਿੰਸੀਪਲ ਦੀ ਵਾਈਫ ਦੀ ਆ ਉਹ ਪੀਟੀ ਸਾਰਾ ਉੱਥੇ ਪੀਟੀ ਮੈਡਮ ਆ ਤੇ ਜਿਵੇਂ ਕਰਕੇ ਜੱਕੋ ਤੱਕ ਇਹ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਨਾ ਕੁਝ ਹੋ ਜੇ ਤੇ ਬੱਚੇ ਜਿਹੜੇ ਆ ਉੱਥੇ ਫਸ ਗਏ ਕਿ ਹੋਰ ਨਾ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ ਇਹਨੂੰ ਚਾਹੀਦਾ ਹੈ ਪੀਡੀਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ ਉਹਨੂੰ ਭੇਜ ਦਿੰਦਾ ਜੋ ਗੱਡੀ ਇਹਦੇ ਕੋਲ ਅਵੇਲੇਬਲ ਹੈਗੀ ਆ ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉਧਰ ਉਹਨਾਂ ਨਾਲ ਤਾਲਮੇਲ ਮਣਾਉਂਦਾ ਠੀਕ ਹੈ ਜੀ ਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ ਥੋੜਾ ਜਿਹਾ ਉਦਾਸ ਤੋਂ ਹੋ ਹੀ ਜਾਂਦੇ ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ ਐਂ ਜੀ ਪ੍ਰਿੰਸੀਪਲ ਨੂੰ ਮੰਨਦੇ ਆ ਕਿਉਂਕਿ ਕੋਈ ਡਿਸੀਜਨ ਹੀ ਲੈ ਸਕਿਆ ਕਿਉਂਕਿ ਇਹਦੀ ਵਾਈਫ ਦੇ ਚੱਕਰ ਸੇ ਪੀਟੀ ਮੈਡਮ ਹੈਗੀ ਆ ਤੇ ਫਿਰ ਉਹਨੂੰ ਨਾਲ ਕੁਝ ਹੋ ਜੇ ਰਸਤੇ ਦੇ ਵਿੱਚ ਜੇ ਹੋਰ ਨਾਲੀ ਡਿਊਟੀ ਲਾਉਂਦਾ ਰਿਹਾ ਜਿੰਨਾਂ ਦੀ ਬਣਦੀ ਨਹੀਂ ਡਿਊਟੀ ਉਹਨਾਂ ਨੇ ਬਾਈਕ ਨਹੀਂ ਗਈ ਬੱਚੇ ਲੈ ਕੇ ਨਾਲ ਹਾਂਜੀ ਨਹੀਂ ਗਈ ਜੀ ਤੇ ਨਾ ਹੀ ਉਹ ਲੈਣ ਜਾਣ ਦੀ ਹੈ ਹੋਰ ਕੇਸ ਮੈਡਮ ਨੂੰ ਭੇਜਿਆ ਸੀਗਾ ਉਹ ਬੱਚੇ ਉੱਥੇ ਛੱਡਣ ਲਈ ਬੱਚਿਆਂ ਦਾ ਗੱਲਬਾਤ ਤੁਸੀਂ ਤੁਹਾਡੀ ਹਾਂਜੀ ਹੋਈ ਬੱਚੇ ਕੀ ਕਹਿੰਦੇ ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ ਬੱਚੇ ਹੈਗੇ ਆ ਪੰਜਾਬ ਦੇ 4 ਹੈਗੇ ਤਿੰਨ ਕੁੜੀਆਂ ਤੇ ਇੱਕ ਮੇਰਾ ਬੇੜਾ ਬੱਚੇ ਕਿੱਦਾ ਸੇਫ ਨੇ ਉੱਥੇ ਬੱਚੇ ਹਾਂ ਉੱਥੇ ਵੀ ਸਕੂਲ ਆ ਸਕੂਲ ਦੇ ਵਿੱਚ ਹੀ ਆ ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣ ਚ ਆ ਪੀ ਪਾ ਦਿੱਤੀਆਂ ਗਈਆਂ ਨੇ ਜਿਹੜੇ ਉਥੋਂ ਵੀ ਬੱਚੇ ਨਿਕਲ ਗਏ ਆ ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ ਜਿਹੜਾ ਕੋਈ ਡਿਸੀਜਨ ਹੀ ਲੈ ਰਿਆ ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਆ ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਆ ਇਹ ਅੱਜ ਤੋਂ ਜੀ ਸਟਾਰਟ ਕੀਤੀ ਐਂ ਗਏ ਹੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ ਜਾਂ ਬੱਚੇ ਪਹੁੰਚੇ ਨਹੀਂ ਉਥੇ ਸਾਨੂੰ ਕੋ ਮਿਲਿਆ ਨਹੀਂ ਫੋਨ 'ਤੇ ਗੱਲਬਾਤ ਹੋਈ ਐ ਫੋਨ 'ਤੇ ਬਸ ਇਹੀ ਕਹਿ ਰਹੇ ਵੀ ਉਥੇ ਭੇਜਿਆ ਦਾ ਵਾ ਕਦੀ ਕਹਿੰਦੇ ਭੇਜਣਾ ਵਾ ਕੋਈ ਸਹੀ ਇਹਨਾਂ ਦਾ ਕੋਈ ਆਂਸਰ ਨਹੀਂ ਆ ਰਿਹਾ ਮੰਗੇ ਇਹੀ ਐ ਜੀ ਬੱਚੇ ਟਾਈਮ ਨਾਲ ਲੈ ਆਉਣ ਉਥੋਂ ਜਾਂ ਭੇਜਣਾ ਰਸਤਾ ਠੀਕ ਹੈਗਾ ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਅਮਿਰਪੁਰ ਦਾ ਸਹੀ ਹੈਗਾ ਕੋਈ ਨਹੀਂ ਹੈਗਾ ਇਹਨਾਂ ਕੋ ਗੱਡੀ ਹੈਗੀ ਹੈ ਆਪਣੀ ਗੱਡੀ ਖੜਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਤੇ ਬੱਚੇ ਟਾਈਮ ਨਾ ਆਉਣ ਤਾਂ ਆਪਣੀ ਜਿਹੜੀ ਹੈ ਪੜ੍ਹਾਈ ਗਾੜੀ ਰੈਗੂਲਰ ਸ਼ੁਰੂ ਕਰਨ ਬਸ ਇਹੀ ਹੈ ਜੀ ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋਮਲਜੀਤ ਕੌਰ 7th ਕਲਾਸ 7th ਵਿੱਚ ਗੁਰਜਸ਼ਨ ਪ੍ਰੀਤ ਕੌਰ ਗੁਰਦਾਸਪੁਰ ਜਵਾਨ ਮੋਦੇ ਸਕੂਲ ਚ ਪੜ੍ਹਦੀ ਭਈ ਹੈ ਤੇ ਉਹ ਤੰਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ ਤੇ ਗਈ ਸੀ ਜੋ ਕਿ ਪਹਿਲੇ ਪੋਜਵਾਲ ਗਏ ਨੇ ਪੋਜਵਾਲ ਤੋਂ ਸਿਲੈਕਟ ਹੋਏ ਬੱਚੇ ਨੇ ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਗਏ ਨੇ ਅਰਜਨਲ ਤੇ ਗਏ ਨੇ ਹਿਮਾਚਲ ਚ ਗਏ ਆ ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ ਦੇ ਗੁਜਰਾਤ ਗਏ ਨੇ ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ 25 ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ ਆ ਗਏ ਆ ਗੁਜਰਾਤ ਤੋਂ 25 ਤਰੀਕ ਦੇ ਤੇ 25 ਦਿਨ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਆਂ ਔਰ ਫੋਨ ਵੀ ਟੀਚਰਸ ਨੂੰ ਜੋ ਵੀ ਆ ਸਕੂਲ ਟੀਚਰਸ ਨੂੰ ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਆਂ ਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਆਂ ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ ਲੱਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਆਂ ਵੇਖ ਕੇ ਆਏ ਆਂ ਪਰ ਸਾਨੂੰ ਤੇ ਕੋਈ ਟੀਚਰ ਨਹੀਂ ਮਿਲਿਆ ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਤੇ ਸਾਰੇ ਹੀ ਟੀਚਰ ਇੱਥੋਂ ਚਲੇ ਗਏ ਨੇ ਤੇ ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇ ਸਾਡੇ ਤੱਕ ਕੋਈ ਜਾਣਕਾਰੀ ਤੇ ਬੱਚੇ ਸਾਡੇ ਹਿਮਾਚਲ ਹਰੀਮਪੁਰ ਚ ਨੇ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੇ ਨਾਲ ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ ਬੱਚੇ ਰੋ ਵੀ ਰਹੇ ਨੇ ਵਿੱਚੋਂ ਹੁਣ ਸਭਾਲ ਕੌਣ ਕਰ ਰਿਹਾ ਕੋਈ ਉੱਥੇ ਜੀਐਨਵੀ ਸਕੂਲ ਆ ਵੈਸੇ ਹੁਣ ਤਾਂ ਸਾਨੂੰ ਤਾਂ ਪਤਾ ਨਹੀਂਗਾ ਤੇ ਪਰ ਇਹ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੇ ਜੀਐਨਵੀ ਸਕੂਲ ਆ हिमाचल 25 ਸਾਨੂੰ ਇਹੀ ਕਿ ਬੱਚੇ ਰੋ ਰਹੇ ਨੇ ਬੱਚੇ ਕਹਿ ਰਹੇ ਕਿ ਮम्मा ਕੋਈ ਟੀਚਰ ਸਾਨੂੰ ਭੇਜੋ ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ ਸਰ ਵੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਉਥੋਂ ਉਸੇ ਕਿ ਬੱਚੇ ਚਲੋ ਸਾਡੇ 3 ਤਰੀਕ ਦੇ ਸਾਡੇ ਕੋ ਗਏ ਹੋਏ ਨੇ ਅੱਜ 28 ਤਰੀਕ ਹੋ ਗਈ ਹੈ ਅਜੇ ਤੱਕ ਬੱਚੇ ਸਾਡੇ ਕੋ ਨਹੀਂ ਆਏ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ ਹਾਂਜੀ ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਦੁਪਹਿਰ ਟਾਈਮ ਹੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਕੀ ਕਹਿੰਦੇ ਉਹਨਾਂ ਨੇ ਤੇ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ ਤੇ ਅਸੀਂ ਬੱਚਿਆਂ ਨੂੰ ਕਿਸਰਾਂ ਲਿਆਈ ਬੱਚੇ ਸਾਨੂੰ ਬਾਰ ਬਾਰ ਇਹੀ ਕਹਿ ਰਹੇ ਸਾਡੇ ਕੋਈ ਟੀਚਰ ਭੇਜੋ ਜੇਕਰ ਮਮਾ ਤੁਸੀਂ ਵੀ ਆ ਰਹੇ ਹੋ ਤੇ ਨਾ ਸਕੂਲ ਦਾ ਕੋਈ ਟੀਚਰ ਜ਼ਰੂਰ ਲਿਆ ਆਏ ਹੋ ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲੇ ਸੋਚਦੇ ਨਾਲ ਕੋਈ ਆਣਾ ਹੁਣ ਹੋ ਜਾਂਦੇ ਤੇ ਉਹਦਾ ਕੌਣ ਜਮਿਆ ਇਹ ਉਹ ਤੁਸੀਂ ਕਹਿ ਰਹੇ ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ ਤੇ ਭੇਜੇ ਹਨ ਬੱਚੇ ਸਕੂਲ ਵਾਲੇ ਨੇ ਭੇਜੇ ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ ਹੁਣ ਅਸੀਂ ਇਹ ਕਹਿੰਨੇ ਕਿ ਸਾਡੇ ਬੱਚੇ ਵੇਖੋ ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ ਤੇ ਜੇ ਹੁਣ ਸਾਡੇ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ ਤੇ ਟੈਨਸ਼ਨ ਹੋਏਗੀ ਔਰ ਬੱਚੇ ਵੀ ਪਰੇਸ਼ਾਨ ਨੇ ਕਮਲਜੀਤ ਕੋ ਬਟਾਲਾ